ਦੋਸਤਾਂ, ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਗੁਰਦੀਪ ਬਾਠ ਦੇ ਪਿੰਡ, ਪਿੰਡ ਕੱਟੂ। ਸਾਡੇ ਨਾਲ ਪਾਰਟੀ ਦੇ ਵਰਕਰ ਮੌਜੂਦ ਹੈ, ਆਪਾਂ ਗੱਲਬਾਤ ਸਾਂਝੀ ਕਰਦੇ ਹਾਂ ਉਹਨਾਂ ਦੇ ਨਾਲ, ਪਿੰਡ ਕੱਟੂ ਦੇ ਵਿੱਚ ਕਿਵੇਂ ਮਾਹੌਲ ਹੈ, ਕਿੱਦਾਂ ਵੋਟਾਂ ਦਾ ਭੁਗਤਾਨ ਹੋ ਰਿਹਾ। ਹਾਂਜੀ ਭੈਣੇ, ਅਸੀਂ ਤੁਹਾਡੇ ਪਿੰਡ ਕੱਟੂ ਆਏ ਹਾਂ, ਗੁਰਦੀਪ ਬਾਠ ਦਾ ਪਿੰਡ ਹੈ ਤੇ ਕਿੱਦਾਂ VOTING ਹੋ ਰਹੀ ਹੈ?
ਜੀ। ਬਹੁਤ ਸੋਹਣੀ VOTING ਹੋ ਰਹੀ ਹੈ, ਪੂਰਾ ਪਿੰਡ ਬਾਠ ਦੇ ਨਾਲ ਹੈ ਬਾਈ ਦੇ, ਤੇ ਕੋਈ ਪ੍ਰੋਬਲਮ ਨਹੀਂ ਹੈ। ਅਸੀਂ ਸਾਰੇ ਵੀ ਜਿੱਥੇ ਜਿੱਥੇ ਦੇਖ ਰਹੇ ਹਾਂਗੇ, ਪੂਰੀ ਸੋਹਣੀ VOTING ਹੋ ਰਹੀ ਹੈ, ਸੋ ਵਧੀਆ ਰਹੂਗਾ।
ਹੁਣ ਤੱਕ ਕਿੰਨੀ ਕੁ ਵੋਟ ਭੁਗਤੀ ਹੋਊਗੀ ਜੀ ਅੰਦਾਜ਼ਾ?
ਲਗਭਗ ਸਾਰੀ ਹੀ ਭੁਗਤ ਚੁੱਕੀ ਹੈ ਜੀ। ਹੁਣ ਤਾਂ ਅਸੀਂ ਸਾਡੇ ਕੱਟੂ ਵਾਲੇ ਤਾਂ ਇੰਜੋਏ ਕਰ ਰਹੇ ਨੇ ਇੱਥੇ।
ਠੀਕ ਹੈ ਤੇ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਪ੍ਰਬੰਧਾਂ ਨੂੰ ਦੇਖਿਆ, ਕਿੱਦਾਂ ਵਧੀਆ ਪ੍ਰਬੰਧ ਨੇ?
ਜੀ। ਸਭ ਪ੍ਰਬੰਧ ਠੀਕ ਹੈ, ਕੁਝ ਥਾਵਾਂ ਤੇ ਹੈਗਾ ਕੀਤਾ ਵੀ ਹੈ, ਬਟ ਸਹੀ ਹੈ। ਇੰਨਾ ਕੁ ਤਾਂ ਕਰਦੀਆਂ ਹੁੰਦੀਆਂ ਮੌਕੇ ਦੀਆਂ ਸਰਕਾਰਾਂ ਨੇ, ਸੋ ਚੱਲਦਾ ਹੈ। ਅਸੀਂ ਸਾਰੀਆਂ ਚੀਜ਼ਾਂ ਨੂੰ ਸਹੀ ਤਰੀਕੇ ਨਾਲ ਲਵਾਂਗੇ।
ਜਿੱਤ ਕਿੱਦਾਂ ਦੇਖ ਰਹੇ ਹੋ?
ਪੱਕੀ ਹੈ ਜੀ। ਜੀ, ਅਸੀਂ ਪੋਜ਼ਿਟਿਵ ਹਾਂ।
ਸਾਡੇ ਨਾਲ ਹੋਰ ਵੀ ਪਿੰਡ ਵਾਸੀ ਮੌਜੂਦ ਆ, ਆਪਾਂ ਗੱਲਬਾਤ ਕਰਦੇ ਹਾਂ। ਆ ਜਾ ਭੈਣੇ, ਥੋੜਾ ਅੱਗੇ ਆ ਜਾ। ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਗੁਰਦੀਪ ਬਾਠ ਦੇ ਪਿੰਡ ਖੜਿਆ ਕੱਟੂ ਦੇ ਵਿੱਚ, ਕਿੱਦਾਂ VOTING ਹੋ ਰਹੀ ਹੈ?
ਬਹੁਤ ਵਧੀਆ VOTING ਹੋਈ ਹੈ ਗੁਰਦੀਪ ਬਾਠ ਦੇ ਹੱਕ 'ਚ, ਸਾਰਾ ਪਿੰਡ ਆ ਸਾਡਾ। ਹਾਂਜੀ, ਬਹੁਤ ਵਧੀਆ VOTING।
ਤੁਸੀਂ ਅਲੱਗ-ਅਲੱਗ ਪਿੰਡਾਂ ਵਿੱਚ ਜਾ ਕੇ ਵੇਚ ਰਹੇ ਹੋ, ਕਿੱਦਾਂ ਰਿਸਪੌਂਸ ਮਿਲਿਆ ਲੋਕਾਂ ਦਾ?
ਬਹੁਤ ਵਧੀਆ ਰਿਸਪੌਂਸ ਮਿਲਿਆ ਸਾਨੂੰ।
ਕਿੱਥੇ ਕਿੱਥੇ ਜਾ ਕੇ ਆਏ ਹੋ ਤੁਸੀਂ?
ਅਸੀਂ ਲਾਗੇ ਦੇ ਸਾਰੇ ਪਿੰਡਾਂ ਪਿੰਡਾਂ 'ਚ ਜਾ ਕੇ ਆਏ ਹਾਂ।
ਬਰਨਾਲੇ ਜ਼ਿਲ੍ਹੇ ਜਿੱਥੇ VOTING ਹੋ ਰਹੀ ਹੈ?
ਹਾਂਜੀ, ਬਹੁਤ ਵਧੀਆ VOTING ਹੋ ਰਹੀ ਹੈ ਸਾਡੇ। ਹਾਂਜੀ।
ਹਾਂਜੀ ਭੈਣੇ, ਆਜੋ। ਤੇ ਹਾਂਜੀ ਮਾਤਾ ਜੀ।
ਹਾਂਜੀ, ਅਸੀਂ ਸਾਰੇ ਲਵੇ ਲਾਉਣੇ ਦੇ ਪਿੰਡਾਂ 'ਚ ਪਹੁੰਚੇ ਹਾਂ। ਗੁਰਦੀਪ ਬਾਠ ਦਾ ਸਾਨੂੰ ਪੂਰਾ ਹੰਗਾਰਾ ਮਿਲਿਆ। ਅਸੀਂ ਦਾਨਗੜ੍ਹ, ਹਰੀਗੜ੍ਹ, ਭੱਠਲਾ, ਕੱਟੂ ਤੇ ਹੋਰ ਸੇਖਾ, ਹਰੀਗੜ੍ਹ ਸਾਰੇ ਪਿੰਡਾਂ 'ਚ ਗਏ। ਬਹੁਤ ਵਧੀਆ ਲੋਕਾਂ ਨੇ ਦਿੱਤਾ ਸਹਿਯੋਗ, ਵੀ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਵਾਂਗੇ।
ਜਿੱਤ ਕਿੱਦਾਂ ਦੇਖ ਰਹੇ ਹੋ?
ਜਿੱਤ ਤਾਂ ਪੂਰੀ ਹੈ ਜੀ, ਹਾਂ ਪੱਕੀ ਹੈ। ਹਾਂ, ਬਹੁਤ ਵੋਟਾਂ ਨਾਲ ਜਿੱਤਾਂਗੇ, ਇਹੋ ਜਿਹੀ ਗੱਲ ਨਹੀਂ। ਹਾਂਜੀ।
ਇਹ ਸੀਗੇ ਸਾਡੇ ਨਾਲ ਗੁਰਦੀਪ ਬਾਠ ਦੇ ਪਿੰਡ ਦੇ ਨਗਰ ਵਾਸੀ ਕਹਿ ਸਕਦੇ ਆਪਾਂ ਕਿ ਜਿਨ੍ਹਾਂ ਨੇ ਬਹੁਤ ਹੀ ਵਧੀਆ ਗੁਰਦੀਪ ਬਾਠ ਦੇ ਹੱਕ ਦੇ ਵਿੱਚ ਭਰਵਾਂ ਹੁੰਗਾਰਾ ਦਿੱਤਾ ਕਿ ਜਿਹੜੀ ਕੰਪੇਨ ਹੈ ਉਹ ਬਰੋ ਬਰਾਬਰੀ ਦੀ ਆ, ਪਰ ਅਸੀਂ ਫਿਰ ਵੀ ਵੱਡੀ ਲੀਡ ਦੇ ਨਾਲ ਗੁਰਦੀਪ ਬਾਠ ਦੀ ਜਿਹੜੀ ਜਿੱਤ ਹੈ ਉਹ ਯਕੀਨੀ ਆ, ਵੱਡੀ ਲੀਡ ਦੇ ਨਾਲ ਅਸੀਂ ਜਿੱਤ ਪ੍ਰਾਪਤ। ਭਾਈ, ਕੀ ਨਾਮ ਹੈ?
ਮੇਰਾ ਨਾਮ ਬੇਅੰਤ ਸਿੰਘ ਹੈ ਜੀ।
ਬੇਅੰਤ ਸਿੰਘ ਜੀ, ਕੀ ਕਹਿਣਾ ਚਾਹੋਗੇ ਅੱਜ ਜਿਮਨੀ ਚੋਣਾਂ ਦਾ ਜਿਹੜਾ ਚਾਰੇ ਪਾਸੇ ਮੁਕਾਬਲੇ ਦਾ ਦੌਰ ਦੇ ਸਾਹਮਣੇ ਆ ਰਿਹਾ?
ਕਹਿਣਾ ਕੀ ਹੈ ਜੀ, ਬਸ ਸਾਡੇ ਪਿੰਡੋਂ ਮੁੰਡਾ ਬਾਠ ਸਾਡੇ ਪਿੰਡ ਦਾ ਇਲੈਕਸ਼ਨ ਦੇ ਵਿੱਚ ਖੜਾ ਹੈਗਾ ਤੇ ਵਧੀਆ ਮਾਹੌਲ ਹੈ ਇਹਦਾ, ਇਹਦੇ ਹੱਕ ਦੇ ਵਿੱਚ ਲੱਗੋ ਸਾਡੇ ਪਿੰਡ ਦੇ ਵਿੱਚ 85% ਵੋਟ ਦੇ ਹੱਕ ਦੇ ਵਿੱਚ।
ਦੂਜੀ ਤਰਫ ਤੁਹਾਡੇ ਪਿੰਡ ਜਿਹੜਾ ਆਮ ਆਦਮੀ ਪਾਰਟੀ ਦਾ ਪੋਲਿੰਗ ਲੱਗਿਆ ਹੋਇਆ, ਉਹ ਵੀ ਇਹੀ ਦਾਅਵਾ ਕਰ ਰਿਹਾ ਕਿ ਜਿਹੜੀ ਸਭ ਤੋਂ ਵੱਧ ਵੋਟਾਂ ਅਸੀਂ ਲੈ ਕੇ ਜਾਵਾਂਗੇ।
ਕੋਈ ਨਹੀਂ, ਕਿੰਨਾ ਦੂਰ ਤਾਂ ਹੈ ਨਹੀਂ ਬੜਾ, ਅੱਜ 20 ਹੈ, 23 ਨੂੰ ਪਤਾ ਲੱਗ ਜੂ।
ਤੇ ਇਹ ਵੀ ਸੁਣਨ ਵਿੱਚ ਇਹ ਆਇਆ ਸੀਗਾ ਕਿ ਆਪਣੇ ਆਮ ਆਦਮੀ ਪਾਰਟੀ ਤੁਹਾਡੇ ਵਾਰਡ ਦੇ ਸਮਰਥਨ ਸੀ, ਉਹਨਾਂ ਨੂੰ ਕਿਹਾ ਗਿਆ ਸੀ ਸਾਡੇ ਪਿੰਡ ਦੇ ਵਿੱਚ ਹੋਰ ਪਾਰਟੀ ਦਾ ਕੋਈ ਬੂਥ ਨਹੀਂ ਲੱਗੇਗਾ ਜੀ।
ਦੇਖੋ ਜੀ, ਇਹ ਤਾਂ ਉਦੋਂ ਨਾ ਮਾੜੀ ਮੋਟੀ ਗਰਮਜੋਸ਼ੀ ਹੁੰਦੀ ਹੈ, ਦੇਖੋ ਕਿਹਾ ਜਾਂਦਾ ਹੁੰਦਾ, ਪਰ ਜਿਵੇਂ ਹਰੇਕ ਨੂੰ ਅਧਿਕਾਰ ਹੈ ਇਲੈਕਸ਼ਨ ਦੇ ਵਿੱਚ ਕੰਪੇਨ ਕਰਨ ਦਾ ਵੀ ਅਧਿਕਾਰ ਹੈ, ਖੜਨ ਦਾ ਵੀ ਅਧਿਕਾਰ ਹੈ ਤੇ ਪੋਲਿੰਗ ਵੀ ਲਾਉਣ ਦਾ ਅਧਿਕਾਰ ਹੈ।
ਜਿੱਤ ਕਿੱਦਾਂ ਲੱਗਦੀ ਆ?
ਜਿੱਤ ਬਾਠ ਬਾਈ ਦੀ ਪੱਕੀ ਹੈ।
ਅੱਛਾ, ਤੁਸੀਂ ਬਾਠ ਦੇ ਪਿੰਡ ਦੇ ਹੋ, ਤਾਂ ਇਸ ਤੋਂ ਪਹਿਲਾਂ ਬਾਠ ਦਾ ਕਾਰਜਕਾਰੀ ਕਿੱਦਾਂ ਦੀ ਸੀਗੀ ਜੀ?
ਬਹੁਤ ਵਧੀਆ ਜੀ, ਸਾਨੂੰ ਮਿਲਣਸਾਰ ਨੇ। ਮੈਂ ਮੋਟਰਾਂ ਦਾ ਕੰਮ ਕਰਦਾ, ਇਹਦਾ ਆਪਦਾ ਵਾਹਣ ਵੀ ਹੈ, ਉੱਥੇ ਖੇਤ ਆਉਂਦਾ ਜਾਂਦਾ, ਸਾਡੇ ਲਈ ਕੰਮ ਵੀ ਕਰਾਉਂਦਾ ਰਿਹਾ। ਬਹੁਤ ਵਧੀਆ ਬੰਦਾ।
ਆਮ ਆਦਮੀ ਪਾਰਟੀ ਵਿੱਚ ਲੰਬਾ ਸਮਾਂ ਰਹੇ ਆ ਜੀ, ਹਨਾ?
ਹਾਂਜੀ।
ਉਹਦੇ ਵਿੱਚ ਕਿੰਨਾ ਕਾਰਜਕਾਰੀ ਕਰਾਈ ਸੀ ਇਹਨਾਂ ਨੇ?
ਦੇਖੋ, ਜਿੰਨੇ ਕਿ ਸਾਨੂੰ ਆਪਦੇ ਪਿੰਡ ਪੱਧਰ ਦੇ ਕੰਮ ਹੁੰਦੇ ਨੇ, ਉਹਦੇ ਵਿੱਚ ਸਾਡਾ ਤਾਂ ਫੋਨ ਰਾਤ ਨੂੰ 9 ਵਜੇ ਵੀ ਚੱਕਿਆ, 10 ਵਜੇ ਵੀ ਚੱਕਿਆ ਇਹਨੇ, ਸਾਥ ਵੀ ਦਿੱਤਾ। ਜਿਹੋ ਜਿਹੀ ਕੋਈ ਰਾਏ ਲੈਂਦੇ ਸੀ, ਮਸ਼ਵਰਾ ਸਲਾਹ ਮਸ਼ਵਰਾ ਲੈਂਦੇ ਸੀ ਤੇ ਉਹਦੇ ਮੁੱਲ ਵੀ ਮੋੜਿਆ ਜੀ।
ਜਾਣੀ ਕਿ ਵਧੀਆ ਵਿਚਰਦੇ ਸੀ।
ਬਹੁਤ ਵਧੀਆ, ਤਾਂ ਹੀ ਤਾਂ ਖੜ੍ਹੇ ਆ। ਜੇ ਵਧੀਆ ਵਿਚਰੇ ਨੇ ਤਾਂ ਹੀ ਵੋਟ ਪੈ ਰਹੀ ਹੈ, ਜੇ ਵਧੀਆ ਨਾ ਵਿਚਰਦੇ ਫਿਰ ਵੋਟ ਕਿੱਥੋਂ ਪੈਂਦੀ?
ਤੁਹਾਡੇ ਸਾਰੇ ਪੋਲਿੰਗਾਂ ਨੂੰ ਅਸੀਂ ਕਵਰੇਜ ਕੀਤਾ, ਤਾਂ ਤੁਹਾਡਾ ਜਿਹੜਾ ਇਕੱਠ ਸਭ ਤੋਂ ਵੱਧ ਇਕੱਠ?
ਪਿੰਡ ਸਾਰੀ ਨਾਲ ਹੈ ਜੀ, ਸਾਰਾ ਪਿੰਡ ਹੀ ਨਾਲ।
ਜਿੱਤ ਯਕੀਨੀ ਹੈ?
ਹੈ ਜੀ?
ਜਿੱਤ ਯਕੀਨੀ ਹੈ?
ਜਿੱਤ ਤਾਂ ਸਾਡੇ ਕੋਲ ਤਾਂ ਯਕੀਨੀ ਹੈ ਜੀ, ਬਾਕੀ ਮਹਾਰਾਜ ਨੂੰ ਪਤਾ ਲੱਗ ਜੂ ਪਤਾ ਤੈਨੂੰ।
ਹਾਂਜੀ ਵੀਰੇ, ਨਾਮ ਜੀ?
ਅਵਤਾਰ ਸਿੰਘ ਜੀ।
ਸਰ ਜੀ, ਕੀ ਕਹਿਣਾ ਚਾਹੋਗੇ?
ਬਸ ਜੀ, ਲੱਗ ਜੂ 23 ਤਰੀਕ ਨੂੰ ਪਤਾ ਲਵੀ ਹੈ ਜੀ।
ਹੁਣ ਤੱਕ ਕਿੰਨੀ ਵੋਟ ਭੁਗਤ ਚੁੱਕੀ ਆ?
ਇਹ ਕਹਿ ਨਹੀਂ ਸਕਦੇ, ਅਸੀਂ ਤਾਂ ਬਾਹਰ ਹੀ ਬੈਠੇ ਹੀ ਹਜੇ ਤੱਕ ਤਾਂ।
50% ਵੋਟ ਪੋਲ ਹੋ ਗਈ।
50% ਭੁਗਤ ਚੁੱਕੀ ਹੈ?
ਹਾਂ।
ਟੋਟਲ ਕਿੰਨੀ ਵੋਟ ਹੈ ਜੀ?
ਸਾਡੇ ਪਿੰਡ 2600 ਵੋਟ, 25-2600 ਵੋਟ ਪੋਲ ਹੋ ਗਈ। ਹਾਂ।
ਯਾਨੀ ਕਿ 2000 ਭੁਗਤਦੀ ਆ?
ਨਾ ਪਊਗੀ ਜੀ, ਵੋਟ ਤਾਂ ਜ਼ਿਆਦਾ 3200 ਆ, ਹਾਂ 2600 ਵੋਟ ਪਊਗੀ। ਹਾਂ।
ਠੀਕ ਹੈ। ਹਾਂਜੀ ਮੈਂਬਰ ਸਾਹਿਬ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਬਾਈ ਜੀ, ਮੇਰਾ ਨਾਮ ਸੁਖਜੀਤ ਸਿੰਘ।
ਹਾਂਜੀ ਸੁਖਬੀਰ ਜੀ, ਕੀ ਕਹੋਗੇ, ਤੁਹਾਡੇ ਪਿੰਡ ਦਾ ਨੌਜਵਾਨ ਚੋਣਾਂ ਜਿਵੇਂ ਚੋਣਾਂ 'ਚ ਲੜ ਰਿਹਾ ਹੈਗਾ?
ਬਾਈ ਜੀ, ਬਹੁਤ ਵਧੀਆ, ਸਾਡੇ ਪਿੰਡ ਦਾ ਬਹੁਤ ਵਧੀਆ ਪੜ੍ਹਿਆ ਲਿਖਿਆ ਨੌਜਵਾਨ ਮੁੰਡਾ, ਪੂਰਾ ਇਮਾਨਦਾਰ ਆ ਜੀ, ਇਮਾਨਦਾਰੀ ਨਾਲ ਹੀ ਕੰਮ ਕਰਦਾ ਰਿਹਾ। ਕਿਉਂਕਿ ਜਿਹੜੇ ਵੀ ਅੱਜ ਤੱਕ ਕੰਮ ਹੋਏ ਨੇ ਤਾਂ ਗੁਰਦੀਪ ਬਾਠ ਦੇ ਰਾਹੀਂ ਹੋਏ ਨੇ। ਕਿਉਂ ਅਸੀਂ ਕੋਈ ਝਾੜੂ ਪਾਰਟੀ ਦੀ ਨਹੀਂ ਹੈਗੇ, ਅਸੀਂ ਇਹਦੀ ਇਮਾਨਦਾਰੀ ਤੇ ਵਿਸ਼ਵਾਸ ਨਾਲ ਇਹਦੇ ਨਾਲ ਖੜ੍ਹੇ ਹਾਂ। ਤੇ ਨਾ ਇਹਨੇ ਕੋਈ ਪਾਰਟੀ ਦੇਖੀ ਆ ਵੀ ਕੋਈ ਅਕਾਲੀ ਵਗ ਗਿਆ, ਕਾਂਗਰਸੀ ਵਗ ਗਿਆ, ਹਰੇਕ ਦੀ ਗੱਲ ਕਰਦਾ ਸੀ, ਹਰੇਕ ਦੀ ਸੁਣਦਾ। ਆ ਜਿਹੜੇ ਹੁਣ ਕਹੀ ਜਾਂਦੇ ਨੇ ਝਾੜੂ ਵਾਲੇ, ਪਹਿਲਾਂ ਤਾਂ ਇਹ ਕਹਿੰਦੇ ਰਹੇ ਨੇ ਤਾਂ ਫੋਨ ਹੀ ਨਹੀਂ ਚੱਕਦੇ ਜੀ, ਪਿੰਡ 'ਚ ਨਹੀਂ ਵੜਨ ਦਿੰਦੇ। ਅੱਜ ਇਹ ਝਾੜੂ ਦੇ ਚਮਚੇ ਬਣੇ ਬੈਠੇ ਨੇ। ਜਿਹੜੇ ਬੰਦੇ ਫੋਨ ਨਹੀਂ ਦੇ ਇਹਨੇ ਬਾਈ ਕੋਈ ਪਾਰਟੀ ਨਹੀਂ ਦੇਖਿਆ, ਹਰੇਕ ਦਾ ਕੰਮ ਕਰਦਾ ਰਿਹਾ। ਸਭ ਸਾਡੇ ਪਿੰਡ ਦੇ ਵਿੱਚ ਜਿੰਨਾ ਵੀ ਕੰਮ ਹੋਇਆ ਜਿਹੜਾ ਇਹ ਗੁਰਦੀਪ ਬਾਠ ਦਾ ਹੀ ਪਾਸ ਕਰਾਇਆ ਹੋਇਆ ਹੋਇਆ। ਬਾਕੀ ਹੁਣ ਇਹਨਾਂ ਦੇ ਹਾਲਾਤ ਦੇਖ ਲਓ, ਸਾਡੀਆਂ ਸਾਰੀਆਂ ਸੜਕਾਂ ਲਵੇ ਲਾਉਣ ਵਾਲੀਆਂ ਟੁੱਟੀਆਂ ਪਈਆਂ ਨੇ। ਸੇਖੇ ਤੋਂ ਕੱਟੂ ਵਗ ਜਾਓ, ਦਾਨਗੜ੍ਹ ਵਾਲਾ ਵਗ ਜਾਓ, ਕੱਟੂ ਤੋਂ ਕੁੰਭੜਾ ਵਾਲਾ ਵਗ ਜਾਓ, ਸਾਰੇ ਰਸਤਿਆਂ ਦਾ ਬੁਰਾ ਹਾਲ ਆ। ਮੀਤ ਦੀ ਸਾਡੇ ਪਿੰਡ ਨੂੰ ਕੋਈ ਦੇਣ ਨਹੀਂ, ਸਾਡੇ ਕੱਲਾ ਉਹਦਾ ਨੀਂਹ ਪੱਥਰ ਲਾਇਆ, ਕੱਲੇ ਦੇ ਹੀ ਨਾਂ ਆ, ਉਹ ਕੱਲੇ ਐ ਲੱਗੇ ਹੀ ਰਹਿ ਜਾਣਾ, ਹੋਣਾ ਕੁਛ ਨਹੀਂ।
ਤੁਹਾਡੇ ਜਿਹੜੇ ਤੇ ਪੋਲਿੰਗ ਏਜੰਟ ਤੇ ਆਪ ਵਾਲੇ ਬੈਠੇ ਨੇ, ਉਹ ਕਹਿੰਦੇ ਸਾਡੇ ਪਿੰਡ 'ਚ ਵਿਕਾਸ ਹੀ ਬਹੁਤ ਜ਼ਿਆਦਾ ਹੋਇਆ ਕੱਟੂ ਵਿੱਚ।
ਬਾਈ ਗੁਰਦੀਪ ਬਾਠ ਦਾ ਹੀ ਕਰਾਇਆ, ਮੀਤ ਹੇਅਰ ਦਾ ਹੁਣ ਲਾਇਆ ਵਾ ਨੀਂਹ ਪੱਥਰ, ਜਾ ਕੇ ਦੇਖ ਲਓ। ਕੱਲੇ ਦਾ ਹੀ ਨਾਂ, ਨਾ ਕਿਸੇ ਡੀਸੀ ਸਾਹਿਬ ਦਾ, ਨਾ ਕੋਈ ਸਰਪੰਚ ਦਾ, ਨਾ ਕਿਸੇ ਮੈਂਬਰ ਦਾ, ਨਾ ਕਿਸੇ ਅਹੁਦੇਦਾਰ ਦਾ। ਉਹ ਬਸ ਉਹੀ ਹਾਥੀ ਦਾ ਘੋੜੇ ਦਾ ਘੋੜਾ ਹੀ ਐਂ ਲੱਗਿਆ ਰਹਿ ਜਾਣਾ। ਦਿਖਾ ਦੇ ਨੀਂਹ ਪੱਥਰ ਤੋਂ ਬਾਅਦ ਕੀ ਵਿਕਾਸ ਕਰਿਆ, ਜਿਹੜਾ ਵਿਕਾਸ ਹੋਇਆ ਗੁਰਦੀਪ ਬਾਠ ਦਾ ਹੀ ਪਾਸ ਕਰਾਇਆ ਹੋਇਆ। ਕੋਈ ਨਵਾਂ ਵਿਕਾਸ ਦਿਖਾਓ ਕੀ ਬਣਿਆ।
ਜਿੱਤ ਕਿੱਦਾਂ ਦੇਖ ਰਹੇ ਹੋ?
ਜਿੱਤ ਯਕੀਨੀ ਆ ਜੀ।